ਹਾਂਜੀ, ਲਓ ਜੀ, ਇੱਕ ਜੋੜੀ ਦਾ ਸ਼ੌਂਕ ਕਰਾਉਣਾ ਤੁਹਾਨੂੰ ਆਪਣੀ ਦਾ ਜੀ। ਜਿਹੜਾ ਕਬੂਤਰ ਹੈ ਜੀ, ਕਬੂਤਰ ਹੈਗਾ ਜੀ 1000 ਵਾਲੇ ਕਬੂਤਰਾਂ ਚੋਂ। ਇਹ ਆਪਾਂ ਨੂੰ ਜੀ ਕਾਕਾ ਵਹਿਣੀਵਾਲ, ਜੋ ਜੀਤ ਕੇ ਵੱਜਦੇ ਆ ਵਹਿਣੀਵਾਲ ਵਾਲੇ, ਤੇ ਉਹ ਸੁਖਦੇਵ ਅੰਕਲ ਤੋਂ ਦਵਾ ਕੇ ਲਿਆਏ ਸੀਗੇ ਜੀ ਜੋੜਾ ਵੱਡਾ 1000 ਵਾਲਿਆਂ ਦਾ, ਗਾ ਇਹਨਾਂ ਦਾ ਮਾਂ ਪਿਓ ਇਹਦਾ। ਤੇ ਆਹ ਕਬੂਤਰ ਹੈ ਜੀ, ਆਹ ਸਾਰੇ ਤਰ੍ਹਾਂ ਦੀ ਕੱਢ ਜਾਂਦੇ ਆ ਜੀ, ਜਿਵੇਂ ਚਿੱਟੀਆਂ ਦੇ, ਜਿਵੇਂ ਚਿੱਟੀਆਂ ਨੋਕਾਂ ਦੇ ਐਂ ਵੀ ਜੀ, ਤੇ ਅੱਗੇ ਨੋਕਾਂ ਕਾਲੀਆਂ, ਚਿੱਟੀਆਂ ਅੱਖਾਂ, ਐਂ ਵੀ ਕੱਢਦੇ ਆਪਣੇ ਕੋਲ ਜੀ। ਬਹੁਤ ਚੰਗਾ ਰਿਜ਼ਲਟ ਯਾਨੀ ਕਿ। ਤੇ ਨਾਲ ਜਿਹੜੀ ਇਹਦੀ ਕਬੂਤਰੀ ਹੈ ਜੀ ਆਪਾਂ ਲਾਈ ਆਹ ਡੱਬੀ ਜੀ, ਇਹ ਹੈਗੀ ਹੈ ਜੀ ਗੋਲਾ ਨਿਜ਼ਾਮਪੁਰ ਵਾਲਾ ਜੀ, ਉਹਦੇ ਕੋਈ ਗੰਡਾਸੇ ਕਬੂਤਰ ਹੋਇਆ ਆਪਣੇ ਸਰਦਾਰ ਮੋਹਨ ਸਿੰਘ ਦਾ, ਉੱਧਰ ਕੋਈ ਕਬੂਤਰ ਕਬਾਤਰ ਛੱਡਿਆ ਸੀ ਜੀ ਉਹਨਾਂ ਨੇ ਕੋਈ, ਉਹਨਾਂ ਕੋਲ ਗਿਆ ਸੀਗਾ ਜੀ, ਉਹਨਾਂ ਨੇ ਉਹਨਾਂ ਦਾ ਨਾਂ ਗੰਡਾਸੇ ਰੱਖਿਆ। ਉਹ ਕਬੂਤਰਾਂ 'ਚੋਂ ਦਾ ਪਿਓ ਆ ਜੀ ਇਹਦਾ। ਤੇ ਮਾਂ ਹੈਗੀ ਹੈ ਜੀ ਇਹਦੀ ਬਜ਼ੁਰਗ ਵਾਲਿਆਂ ਚੋਂ, ਕੁਲਵੰਤ ਘੂਕਿਆਂ ਵਾਲੀ, ਕਾਲੀਆ ਵੀ ਕਹਿੰਦੇ ਜੀ, ਉਹਨਾਂ ਦੇ ਘਰੋਂ ਕਬੂਤਰੀ ਸੀ। ਤੇ ਇਹ ਆਪਾਂ ਨੂੰ ਦਿੱਤੀ ਹੈ ਜੀ ਹੈਪੀ ਠੋਬਰੀਆਂ ਤੇ ਲਾਭ ਅਮਰਾਸਰ ਜੀ, ਉਹਨਾਂ ਦੇ ਘਰੋਂ ਆਈ ਹੋਈ ਹੈ ਜੀ। ਠੀਕ ਹੈ ਜੀ। ਤੇ ਐਂ ਜੋੜੀ ਲਾਈ ਹੈ, ਥੋੜ੍ਹੀ ਜਿਹੀ ਕਬੂਤਰੀ ਗਰਮ ਆ, ਕਹਿੰਦੇ ਤੜਕਾ, ਪਰ ਆਪਣੇ ਆ ਗਿਆ ਹੀ ਨਹੀਂ ਜੀ ਕਬੂਤਰ ਕਦੇ। ਤੇ ਐਂ ਛੱਡਿਆ ਜੋੜਾ ਆਪਾਂ, ਮੈਂ ਚਲੋ ਭਰਾਵਾਂ ਨੂੰ ਵੀ ਸ਼ੌਂਕ ਕਰਾ ਦਈਏ।